ਹੈਲੋ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਮਹੀਨੇ 2 ਮਹੀਨੇ, ਪਤਾ ਨਹੀਂ ਕਿੰਨੇ ਮਹੀਨਿਆਂ ਬਾਅਦ ਵਲੌਗ ਬਣਾਉਣ ਲੱਗੇ ਆ ਫੇਰ। ਮੌਸਮ ਹੈ ਮੀਂਹ ਵਾਲਾ, ਮੀਂਹ ਥੋੜ੍ਹਾ ਥੋੜ੍ਹਾ ਪਈ ਜਾਂਦਾ। ਮੈਂ ਕਿਹਾ ਕੰਟੈਂਟ ਮਿਲਦਾ ਨਹੀਂ ਪਿਆ ਸੀ ਕੋਈ, 2 ਮਹੀਨਿਆਂ ਦਾ ਪੇਪਰਾਂ 'ਚ ਬਿਜੀ ਸੀ। ਤੇ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ, ਸਾਰੇ ਕਬੂਤਰ ਦਿਖਾਵਾਂਗੇ ਆਪਣੇ। ਆਇਆ ਬਈ, ਦਿਖਾਓ ਸਰ ਸਾਰੇ। ਆਹ ਕਿਹੜਾ ਜੋੜਾ ਜੀ?
ਇਹ ਆਪਣਾ ਖਟੀਆ ਜੋੜਾ ਜੀ।
ਦੋ ਖਟੀਆਂ ਦਾ ਜੋੜਾ ਜੀ। ਆਹ ਕਬੂਤਰ ਕਿੱਥੋਂ ਆਇਆ ਜੀ? ਆਹ ਆਪਣਾ, ਮੈਂ ਹੀ ਬੋਲਦਾ ਜੀ। ਇਹ ਆਪਣਾ ਜੀ, 2 ਮਿੰਟ, ਇਹ ਆਪਾਂ ਜੀਜੇ ਤੋਂ ਲਿਆਂਦਾ ਸੀ, ਬਾਜੀ ਵਾਲਾ ਜੀ। ਇਹ ਆ ਕਾਲਾ ਚੀਨਾ ਪੂਰਾ, ਪਹਿਲਾਂ ਸੀ ਜਮਾ ਕਾਲਾ ਤੇ ਹੁਣ ਹੈ ਕਾਲਾ, ਕਾਲਾ ਘੱਟ ਹੈ, ਚਿੱਟਾ ਵੱਧ ਹੈ। ਤੇ 2 ਮਿੰਟ ਹੀ, ਆਹ ਨਾਲ ਇਹਦੇ ਲੱਗੀ ਆ ਕਬੂਤਰੀ। ਇਹਨੇ ਇੱਕ ਪਹਿਲਾਂ ਬੱਚਾ ਕੱਢਿਆ ਸੀ, ਬੱਚਾ ਕੱਢਿਆ ਸੀ ਇਹਨੇ ਕਾਲਾ ਪੂਰਾ, ਤੇ ਹੁਣ ਇਹਨੇ ਕੱਢਿਆ ਕਾਲਾ ਰੋਝਾ ਹੈ, ਕਾਲਾ ਚਿੱਟਾ ਆ। ਆ ਪੂਛ ਦੇਖ ਲਓ ਦੋਵੇਂ ਫੜੀ, ਹਾਈਟ ਇਹਨਾਂ ਦੀ ਮਿਲਾਈ, ਦੋਵੇਂ ਇਕੱਠੇ ਲਾ ਲਾ। ਆਹ ਦੇਖੋ ਜੀ, ਬਾਈ ਰੱਖੋ ਜੀ, ਇਹਨੂੰ ਅੰਦਰ ਛੱਡ ਦੋ। ਹਾਂ, ਛੱਡ ਦੇ ਬਾਬੇ ਅੰਦਰ, ਛੱਡ ਦੇ ਇਹਨੂੰ ਵੀ ਛੱਡ ਦੇ। ਆਓ ਜੋੜਾ, 2 ਮਿੰਟ ਜ਼ੂਮ ਕਰਕੇ ਦਿਖਾ ਦਈਏ ਥੋੜ੍ਹਾ ਜਿਹਾ। ਆ ਫਿਰਦਾ ਕਬੂਤਰੀ, ਆ ਕਬੂਤਰੀ। ਤੇ ਅਗਲਾ ਜੋੜਾ ਕੱਢ ਕੇ ਲਿਆ ਬਾਈ। ਜੀ ਆਪਣਾ ਦੂਜਾ ਜੋੜਾ, 2 ਮਿੰਟ। ਹਾਂਜੀ।
ਕਬੂਤਰੀ ਗਰਮ ਬੜੀ।
ਇੱਧਰ ਆਇਆ ਯਾਰ, ਇੱਧਰ ਆਉਂਦਾ ਨਹੀਂ ਸਹੀ।
ਕਬੂਤਰੀ ਗਰਮ ਬਾਹਲੀ ਆ।
ਨੀਚੇ ਕਰ ਥੋੜ੍ਹਾ ਜਿਹਾ।
ਇਹ ਤਾਂ ਬਣਾਇਆ ਮੇਰੇ।
ਆ ਕਬੂਤਰੀ ਗਰਮ ਹੈ ਤੇ ਕਬੂਤਰ ਵੀ ਵਧੀਆ ਉੱਡਦਾ। ਕਬੂਤਰੀ ਹਜੇ ਪਤਾ ਨਹੀਂ ਲੱਗਦਾ ਪਿਆ, ਕੋਠੀਆਂ ਤੇ ਬਹਿੰਦੀ ਹੈ, ਪਰ ਇਹਦੇ ਬੱਚੇ ਵਧੀਆ ਉੱਡਦੇ ਆ ਜੀ। ਇਹ ਲਿੱਤੇ ਸੀ ਆਪਾਂ ਹੀ ਦਾਣਾ ਮੰਡੀ ਚੋਂ ਲਿਆਂਦੇ ਸੀ। ਉਹ ਬੋਲੀ ਨਹੀਂ, ਉਹ ਰੇਹੜੇ ਤੇ ਆਉਂਦੇ ਹੁੰਦੇ ਜਿਹੜੇ ਰਾਜਸਥਾਨ ਵਾਲੇ ਪਾਸਿਓਂ। 1500 ਦਾ ਲਿੱਤਾ ਸੀਗਾ ਜੀ ਸਾਰੇ। ਛੇ ਸੱਤ ਲਿੱਤੇ ਸੀ ਅਸੀਂ, ਇਕੱਠੇ ਹੀ ਸੌਦਾ ਲਾਇਆ ਸੀ। ਇਹਦੇ ਫਰ ਚੈੱਕ ਕਰਾਈ ਇਹਦੇ। ਆਹ ਕਬੂਤਰੀ ਮੈਨੂੰ ਫੜਾ ਦੇ ਉਹਦੇ ਨੂੰ। ਆਹ ਕਬੂਤਰੀ ਦੇਖ ਲਈ।
ਕਰੋ ਸ਼ੌਂਕ ਜੀ।
ਆਹ ਇਹਦਾ ਸ਼ੁਰੂ ਤੋਂ ਹੀ ਮੱਚੇ ਹੋਏ ਪਰ ਇਹਦੇ ਕੱਢਣ ਵਾਲੇ ਆ ਜੀ। ਇਹਦੇ ਬੱਚਿਆਂ ਦੇ ਵੀ ਆਈਂ ਸੀਗੇ ਸ਼ੁਰੂ ਤੋਂ। ਇੱਧਰਲੇ
ਵਲੋਗ ਬਣ ਰਿਹਾ, ਤੁਸੀਂ ਡਿਸਟਰਬ।
ਆਹ ਦੇਖੋ ਜੀ, ਇੱਧਰਲੇ ਪਾਸੋਂ ਆਹ ਥੋੜ੍ਹਾ ਜਿਹਾ ਵਿੰਗਾ ਹੋਇਆ ਪਿਆ ਫਰ, ਸ਼ੁਰੂ ਤੋਂ ਹੀ ਹੈ ਫਰ। ਦਿਖਾ ਬਈ ਇਹਨੂੰ, ਉਹਦੀ ਪੂਛ ਦਿਖਾ ਦੇ ਬਈ। ਪੂਛ, ਆ ਪੂਛ, ਪੂਛ ਕੋਲੇ ਆ ਥੋੜ੍ਹਾ ਕਾਲਾ ਖੰਭ, ਛਿੰਬ, ਕਾਲੇ ਛਿੰਬ ਹੈ। ਪੰਜੇ ਦਿਖਾਈ ਬਾਬੇ ਦੇ।
ਪੰਜੇ ਦੇਖ ਲਓ ਜੀ, ਹੁਣ ਦਿਖਾ ਦੇ ਚੰਗੀ ਤਰ੍ਹਾਂ। ਆਹ ਦੇਖੋ ਜੀ, ਆਹ ਕਬੂਤਰੀ ਹੈ ਨਾਲ।
ਕਬੂਤਰੀ ਚੈੱਕ ਕਰਾਉਂਦੇ ਆ।
ਤੇ ਆਹ ਯਾਰ ਮਿੱਤਰ ਆਂਦੇ ਹੋ, ਆਹ ਯਾਰ ਮਿੱਤਰ ਹੱਸਦੇ ਆ, ਪੂਰਾ ਹੱਸਦੇ ਆ।
ਆਹ ਸ਼ੌਂਕ ਕਰੋ ਕਬੂਤਰੀ।
ਆਹ ਦੇਖੋ ਜੀ, ਆਹ ਕਬੂਤਰੀ ਇਹ ਨਾਲ ਮਿਲੀ ਹੋਈ। ਆਹ ਦੇਖੋ ਜੀ, ਇਹਦਾ ਪੱਲਾ ਚੈੱਕ ਕਰ ਲਓ। ਦੂਜਾ ਦਿਖਾਈ ਬਈ।
ਉਡਾ ਤਾ।
ਇਹ ਤਾਂ ਆਪਾਂ ਘੱਟ ਹੀ ਉਡਾਉਂਦੇ ਆ ਜੀ, ਉਹੀ ਉਡਾਉਂਦਾ, ਕਬੂਤਰ ਹੀ ਉਡਾਉਂਦੇ ਹੁੰਦੇ ਜੀ। ਬਸ ਮੂੰਹ ਇਹਦਾ ਚੁੰਝ ਆ ਇੱਧਰ ਕੱਛ 'ਚ ਲੱਗਿਆ ਰੰਗ ਤੇ ਆ ਅੱਖਾਂ ਇਹਦੀਆਂ ਜੀ। ਚਲੋ ਹੁਣ ਦੂਜਾ ਜੋੜਾ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਚੈੱਕ ਕਰੋ ਮੀਰਾ ਵਾਲਾ।
ਆਹ ਦੇਖੋ ਸ਼ਾਹ ਕਬੂਤਰ ਬੱਚਾ।
ਦਿਖਾ ਇਹਨੂੰ ਬਈ ਚੰਗੀ ਤਰ੍ਹਾਂ। ਉਹ ਜ਼ੂਮ ਹੋ ਗਿਆ ਸੀ ਗਲਤੀ ਨਾਲ। ਹੋਰ ਦਿਖਾ ਇਹਨੂੰ। ਉਰੇ ਕਰੀ ਬਾਬਾ।
ਗਰਮ ਵਾਲਾ ਹੈ।
ਛੱਡ ਦੇ, ਛੱਡ ਦੇ। ਉਹ ਬਲਰ ਮਾਰ ਗਿਆ।
ਆ ਬਾਹਰ ਬੱਚਾ।
ਆਹ ਦੇਖੋ ਜੀ, ਤੇ ਇਹਦੇ ਨਾਲ ਦੀ ਕਬੂਤਰੀ ਦਿਖਾਓ ਬਈ। ਆਹ ਇਹਦੇ ਨਾਲ ਦੀ ਕਬੂਤਰੀ ਚਿੜੀਆਂ ਦੀ ਰਾਜਨ ਵਾਲਿਆਂ ਚੋਂ ਆਉਂਦੀ ਆ।
ਨਾਲ ਦੀ ਕੋਈ ਚਿੱਟੀਆਂ ਨੇ ਬਈ। ਆਹ ਇਹਦੇ ਫਾਰਾ ਬਈ,
ਆਹ ਇਹਦੇ ਫਰ ਆ ਬਈ।
ਪੱਲੇ ਆ। ਕਾਲੇ ਦਾ ਪੱਲਾ ਬਈ।
ਆਹ ਇੱਧਰ ਪੀਲਾ ਰੰਗ ਨਹੀਂ, ਇਹਦੇ ਹਲਦੀ ਲੱਗੀ ਹੋਈ ਆ, ਇਹਦੇ ਲਗੜ ਬਿੱਲੀ ਮਾਰ ਗਈ ਜੀ ਇਹਦੇ।
ਇਹ
ਆਹ ਪੂਛ ਦੇਖੋ ਜੀ, ਸਭ ਤੋਂ ਪੁਰਾਣੀ ਕਬੂਤਰੀ ਇਹ ਤੇ ਇੱਕ ਉੱਧਰ ਜਿਹੜੀ ਪਹਿਲੇ ਤੇ ਦਿਖਾਈ ਸੀ ਕਾਲੀ ਚੀਨੀ।
ਕਰੋ ਸ਼ੌਂਕ ਜੀ।
ਆਹ ਦੇਖੋ, ਛੱਡ ਦੇ ਬਈ, ਦੂਜਾ ਜੋੜਾ ਦਿਖਾ ਦੇ। ਇਹ ਦਿਖਾ ਦੇ ਜੋੜਾ ਉਹ ਕਾਲਾ ਚੀਨੀ ਦੇ ਲਾ। ਆਹ ਦੇਖੋ ਜੀ, ਆਪਣਾ ਹਜ਼ਾਰਾਂ ਵਾਲਿਆਂ ਚੋਂ ਵੱਡਾ ਕਬੂਤਰ ਮਾਮੇ ਤੋਂ ਲਿਆਂਦਾ ਵਿਆ, ਬਾਹਲਾ ਗਰਮ ਆ ਜੀ। ਤੇ ਇਹਦੇ ਪੱਲੇ ਚੈੱਕ ਕਰੋ, ਆਹ ਫਾਰਾ ਓਏ ਕੱਢਣੇ ਪੈਣੇ ਆ ਦੁਬਾਰਾ, ਭੱਜ ਜਾਂਦਾ ਮਾਮੇ ਨੇ ਕਢਾਈ ਨਾ। ਇਧਰੋਂ ਕੱਟ ਕਰ ਰੱਖੀ ਨੀਵਾਂ। ਇਹਦੇ ਪੈਰ ਪੰਜੇ ਦਿਖਾਏ, ਠੱਲ ਪਾਈ ਹੋਈ ਹੈ ਜੀ ਪੈਰਾਂ 'ਚ, ਪੱਕੀ ਪੱਕੀ ਠੱਲ ਪਾਈ ਹੈ ਨੰਬਰ ਵਾਲੀ ਜੀ, ਐਸੇ ਕਰਕੇ। ਤੇ ਇਹਦੀ ਲੰਬਾ ਦੇਖੋ ਜੀ, ਲੰਬਾਈ ਚੈੱਕ ਕਰੋ ਇਹਨੂੰ ਜੀ। ਛੱਡ ਦੇ, ਛੱਡ ਦੇ, ਕੋਈ ਨਹੀਂ ਹੋ ਗਿਆ ਜੀ। ਹੁਣ ਇਹਦੇ ਨਾਲ ਦੀ ਕਬੂਤਰੀ ਦਿਖਾ। ਆ ਇਹਦੇ ਨਾਲ ਦੀ ਕਬੂਤਰੀ ਸ਼ਾਹ ਅੱਖੀ, ਇੱਧਰ ਨੂੰ ਕਰੀ, ਹਾਂ ਫੇਸ ਕਰ ਇਹਦਾ ਇੱਧਰ ਨੂੰ ਫੇਸ। ਇਹ ਵੀ ਹੈਗੀ ਆ, ਇਹਦੇ ਵੀ ਪਰ ਉਹ ਹੋਇਆ ਪਿਆ, ਬਸ ਰਹਿਣ ਦੇ ਭਲਾ। ਇਹ ਵੀ ਉਹ ਪੱਕਾ ਜੋੜਾ ਹੋਇਆ ਵਾ, ਉਹ ਗਿਆ ਜੀ ਦੇਖੋ। ਪਰਾਂ ਹੋਈ, ਪਰਾਂ ਹੋਈ।
ਫਿਰ ਫੜ ਲੈਂਦੀ ਤੂੰ ਬਾਬਾ। ਉਹ ਦੇਖੋ ਜੀ, ਹੁਣ ਅਗਲਾ ਜੋੜਾ ਕੱਢ ਲਿਆ ਬਾਬੇ। ਅੱਛਾ, ਹੁਣ ਲਓ ਜੀ ਦੂਜਾ ਆ ਅਗਲਾ ਜੋੜਾ ਜੀ, ਇਹ ਹੈਗਾ ਲਾਲ ਚੀਨਾ। ਤੁਸੀਂ ਦੱਸੋ ਇਹ ਕਿਹੜੀ ਨਸਲ ਚੋਂ ਜੀ, ਤੁਸੀਂ ਦੱਸੋ ਕਮੈਂਟ ਕਰਕੇ। ਜਿਹਨੂੰ ਪਤਾ ਕਮੈਂਟ ਕਰਕੇ ਦੱਸੋ ਜੀ। ਇਹ ਵੀ ਵਧੀਆ ਹੈਗਾ। ਦਿਖਾਈ ਬਈ ਇਹਦੇ ਪੱਲਾ ਕੋਲੇ ਕਰਕੇ ਦਿਖਾਇਆ ਕਰ ਯਾਰ, ਨੀਵਾਂ ਕਰਕੇ।
ਕਰੋ ਸ਼ੌਂਕ।
ਬਾਹਲਾ ਨੀਵ ਨੇੜੇ ਨੇੜੇ ਰੱਖ ਯਾਰ ਤੂੰ, ਇੱਥੇ ਰੱਖ। ਆਹ ਦੇਖੋ ਇਹਦਾ ਪੱਲਾ ਹੀ, ਇਧਰੋਂ ਲੱਗਿਆ ਹਰਾ ਰੰਗ, ਦੂਜੇ ਪਾਸੋਂ ਹੈ। ਇਧਰੋਂ ਆਹ ਚੈੱਕ ਕਰੋ, ਇਧਰੋਂ ਗੁਲਾਬੀ ਰੱਖੇ। ਇਹ ਪੰਜੇ ਦੇ ਪੂਛ ਦਿਖਾ ਦੇ ਬਈ, ਪੰਜੇ ਦੇਖ ਲਓ ਜੀ। ਤੇ ਛੱਡ ਦੇ ਇਹਦੀ ਕਬੂਤਰੀ ਦਿਖਾ ਨਾਲ ਦੀ।
ਆ ਵੇਖ ਦੇ ਕਾਲਾ ਕਾਲਾ ਛਿੰਬ ਇਹਦੇ।
ਕਾਲਾ ਕਿ ਲਾਲ ਹੈ? ਲਾਲ ਲੱਗਦਾ, ਲਾਲ ਪੂਰਾ ਛਿੰਬ ਆਈ ਇਹਦੇ। ਤੇ ਇਹਦੀ ਕਬੂਤਰੀ ਕੱਢ ਦੇ, ਉਹ ਪਈ ਅੰਦਰ ਹੀ ਬਾਹਰ ਰੱਖਿਆ ਹੀ ਮੁੰਡਾ
ਮੁੰਡਾ ਨਹੀਂ।
ਆ ਸਾਰੇ ਲਾਉਣਾ।
ਹੜ ਕੇ ਬੋਲਿਆ ਸਰ ਤੂੰ।
ਆ ਚੈੱਕ ਕਰੋ ਕਬੂਤਰੀ ਜੀ।
ਆਹ ਦੇਖੋ ਜੀ ਕਾਲੀ ਚੀਨੀ, ਇਹ ਵੀ ਬਾਈ ਬਾਈ ਉੱਡੀ ਹੋਈ ਹੈ, ਇਹ ਕੱਟੀ ਗਈ ਸੀ।
ਤੂੰ ਸੰਧੂ ਹੈਣ ਕੇ।
ਆਹ ਨੀਵਾਂ ਕਰੀ, ਇੱਧਰੋਂ ਗੁਲਾਬੀ ਸੀ। ਤੇ ਆਹ ਦੇਖੋ ਜੀ ਇੱਧਰੋਂ ਦੇਖੋ ਸਾਰਾ ਰੰਗ ਹੀ। ਪੰਜੇ ਦੇ ਇਹਦੀ ਪੂਛ ਦਿਖਾ ਦੇ ਜੀ ਚੰਗੀ ਤਰ੍ਹਾਂ। ਨੋ ਹੈਗਾ, ਬਿੱਠਾਂ ਲੱਗੀਆਂ ਪਈਆਂ ਜੀ ਇਹ ਮੀਂਹ ਕਰਕੇ ਹੀ। ਆਹ ਪੂਛ ਚੈੱਕ ਕਰ ਲਓ ਜੀ। ਤੇ ਛੱਡ ਦੇ ਬਾਬੇ ਨੂੰ। ਓਏ ਓਏ ਉਹੀ ਜਿਹੜੀ ਮਾਲ
ਮੂੰਹ ਥੋੜੀ ਦਿਖਾਉਣਾ ਹੁੰਦਾ।
ਆਹ ਕਾਲੇ ਪੱਲੇ ਵਾਲਾ ਚੈੱਕ ਕਰੋ ਜੀ, ਬਹੁਤ ਕਾਲੇ ਪੱਲੇ ਦਾ ਮਸ਼ਹੂਰ ਹੋਇਆ। ਇਹ ਰਿਹਾ ਕਾਲੇ ਪੱਲੇ ਵਾਲਾ।
ਮਹਿੰਗਾ ਨੂੰ
ਹੁਣ ਤਾਂ ਥੋੜਾ ਮਤਲਬ ਰੰਗ ਉਤਰ ਗਿਆ, ਡਾਈ ਲੱਗੀ ਸੀ। ਇਧਰੋਂ ਆ ਪੱਲਾ ਚੈੱਕ ਕਰ ਲਓ। ਇਹਦੀ ਬੜੀ ਵੀਡੀਓ ਮਸ਼ਹੂਰ ਹੋਈ ਹੈ। ਮੈਂ ਲਿੰਕ ਇੰਸਟਾਗ੍ਰਾਮ ਤੇ ਚੈੱਕ ਕਰ ਲਿਓ, ਡਿਸਕ੍ਰਿਪਸ਼ਨ 'ਚ ਮੈਂ ਇਹਦੀ ਲਿੰਕ ਪਾ ਦੂੰਗਾ।
ਇੰਸਟਾ ਦੀ।
ਇੰਸਟਾ ਦੀ ਨਹੀਂ, ਵੀਡੀਓ ਦੀ ਪਾਉਂਗਾ। ਆਹ ਇਹਦੀ ਅੱਖ ਦੇਖ ਲਓ, ਸ਼ੌਂਕ ਕਰ ਲਓ ਜੀ।
ਨਹੀਂ ਨਾ ਮੈਂ ਕਰ।
ਥੱਲੋਂ ਇਹਦੇ ਪੰਜੇ ਚੈੱਕ ਕਰ ਲਓ ਜੀ, ਬਾਹਲਾ ਨੇੜੇ ਵੀ ਨਾ ਕਰ।
ਨੀਚੇ।
ਤੇ ਇਹਦੀ ਪੂਛ ਦੇਖ ਲਓ, ਜਮਾ ਬੰਦ ਪੂਛ ਵਾਲਾ, ਬੰਦ ਟੇਲ ਵਾਲਾ ਕਬੂਤਰ ਹੀ।
ਹੈ। ਤਿਰੰਗਾ ਬਣਾਇਆ ਹੋਇਆ। ਬਹੁਤ ਵਧੀਆ, ਬਹੁਤ ਸਾਫ।
ਰੰਗਾ ਨਹੀਂ ਬਣਾਇਆ।
ਇਹਦੀ ਘਰ ਵਾਲੀ ਕਿਹੜੀ ਆ?
ਇਹ ਨਾਲ ਮਿਲੀ ਹੈ ਜੀ ਉਹ ਕਾਲੇ ਪੱਲੇ ਵਾਲੇ ਜਿਹੜਾ ਪਿੱਛੇ ਦਿਖਾਇਆ ਸੀ ਗੋਲੀ।
ਸਿੱਟਦੇ ਅੱਧਾ ਓਏ ਅੱਧਾ।
ਦੇਖੋ ਜੀ, ਇੱਧਰ ਨਿਗਾਹ ਕਰੋ ਜੀ, ਬਾਹਲੀ ਗਰਮ ਕਬੂਤਰੀ, ਚਿੱਟੀਆਂ ਅੱਖਾਂ ਦੀ ਗੋਲੀ।
ਖੋਲ ਕੇ ਦੇਖੀਏ। ਹੈ ਆਇਆ।
ਆਹ ਦੇਖੋ ਜੀ, ਪੱਲਾ ਚੈੱਕ ਕਰ ਲਓ ਜੀ, ਬਾਹਲੀ ਗਰਮ ਆਈ।
ਦੂਸਰਾ ਨਹੀਂ।
ਇਹਦਾ ਕੋਈ ਪਤਾ ਨਹੀਂਗਾ, ਆਪਾਂ ਨਹੀਂ ਆਪਣੀ ਹੈ ਨਹੀਂ ਇਹ, ਆਪਾਂ ਵੀ ਲਿਆਂਦੀ ਸੀ ਕਿਸੇ ਨਾ ਕਿਸੇ ਤੋਂ, ਬਰਨਾਲੇ ਤੋਂ ਲੈ ਕੇ ਆਂਦੀ। ਚੈੱਕ ਕਰ ਲਈ।
ਇਹਨੇ ਇੱਕ ਬੱਚਾ ਕੱਢ। ਕਬੂਤਰ ਪਛਾਣ ਚ ਹੀ ਨਹੀਂ ਆਉਂਦੇ ਪਏ ਹੁਣ ਤਾਂ ਸਾਰੇ ਚਿੱਟੇ ਹੋਏ ਪਏ ਆ। ਕਿਹੜਾ ਕਿਹਦੇ ਨਾਲ ਮਿਲਿਆ ਸਮਝ ਨਹੀਂ ਆਉਂਦਾ ਪਿਆ। ਹਾਂਜੀ, 2 ਮਿੰਟ ਕਾਕਾ ਜੀ, ਸੌਰੀ। ਆ ਲੋ ਜੀ ਇੱਕ ਹਾਂ
ਚੇਲਾ ਜੀ।
ਨਾ ਪੰਗੇ ਲੈ ਯਾਰ।
ਐਕਸਪੈਰੀਮੈਂਟ ਕਰੀ ਜਾਂਦਾ, ਉਹ
ਆ ਹੈਗਾ ਆਪਣਾ।
ਆ ਕਰੋ ਸ਼ੌਂਕ ਜੀ।
ਮੋਰੇ ਕੱਢੀ ਜਾਂਦਾ।
ਇਹ ਵੀ ਤੁਸੀਂ ਦੱਸੋ ਕਿਹੜੀ ਨਸਲ ਚੋਂ ਸੀ। ਇਹ ਦੂਜਾ ਕਬੂਤਰ ਉਹ ਪਹਿਲਾਂ ਸੀਗਾ, ਦੱਸਿਓ ਉਹ ਕਿਹੜੀ ਨਸਲ ਚੋਂ ਸੀ, ਇਹ ਵੀ ਦੱਸੋ। ਆ ਦੇਖੋ ਪੱਲਾ ਚੈੱਕ ਕਰੋ, ਕਿਆ ਹੀ ਪੱਲਾ ਜੀ, ਚੌੜਾ ਕਿੰਨਾ ਪੱਲਾ। 2 ਮਿੰਟ ਪੁੱਤ, ਤੇ ਜਮਾ ਚਿੱਟੇ ਚਿੱਟੇ ਪਏ, ਹੱਥ ਦੀ ਬਹੁਤ ਘੱਟ ਲਾਉਂਦੇ ਸੀ। ਅੱਜ ਸ਼ੌਂਕ ਕਰਾਉਣ ਲੱਗੇ ਸੀ ਤੇ ਅੱਜ ਹੀ ਲਾਇਆ।
ਇਨਸਾਫੀ ਹੈ।
ਆ ਦੇਖੋ ਜੀ, ਇਧਰੋਂ ਵੀ ਚਿੱਟਾ, ਇਧਰੋਂ ਵੀ ਚਿੱਟਾ ਜੀ, ਇਧਰੋਂ ਵੀ
ਕੋਈ ਰੰਗ ਨਹੀਂ ਲੱਗਿਆ।
ਕੋਈ ਰੰਗ ਨਹੀਂ। ਪਹਿਲਾਂ ਲੱਗਿਆ ਸੀ ਕਾਲਾ ਪੋਟਾ ਸੀ, ਇਹਦੀ ਗੁਲਾਬੀ ਕੰਨੀ ਸੀ। ਪੂਛ ਚੈੱਕ ਕਰ ਲਈ,
ਸਿਰ ਤੇ ਕੱਲਾ ਇੱਕ ਚੋਟਾ।
ਸਿਰ ਤੇ ਦਾ ਗੁਲਾਬ ਰੰਗ ਦਾ ਲਾਇਆ ਵਾ। ਪੰਜੇ ਚੈੱਕ ਕਰ ਲਓ ਜੀ, ਮੋਜ ਹੈ, ਪਜਾਮੀ ਮੋਜ ਹੈ ਜੀ। ਇਹਦੇ ਨਾਲ ਮਿਲੀ ਹੋਈ ਹੈ।
ਓਕੇ। ਮੰਜਾ ਉਰੇ ਕਿਸ ਲਾ ਬਈ ਇੱਥੇ ਓਏ।
ਜੇ ਤੇ ਕੋਲ
ਆ ਦੇਖੋ ਜੀ, ਇਹ ਮਿਲੀ ਹੈ ਚਿੱਟੀਆਂ ਅੱਖਾਂ ਦੀ ਕਬੂਤਰੀ, ਆਪਾਂ ਲੈ ਖਰੀਦੀ ਸੀ ਕਿਸੇ ਤੋਂ ਹੀ।
ਇਹ ਤੈਨੂੰ ਬੁਲਾਈ ਜਾਂਦੇ ਥੱਲੇ। ਪਿੱਤੂ ਆਈ ਜਾਂਦਾ।
ਆਈ ਜਾਵੇ, ਚੁੱਪ ਨਹੀਂ ਕਰਦੇ, ਵਿੱਚ ਬੋਲ ਪੋ ਕੱਲ ਬਸ ਠੀਕ ਹੈ।
ਤੇ ਇਸ ਨੂੰ ਮੋਰ ਦਿਖਾਣੇ ਲੱਗੀ।
ਓਏ ਓਏ 2 ਮਿੰਟ ਓਏ, ਇਹਦੀ ਲੱਤ ਟੁੱਟੀ ਪਈ ਹੈ ਜੀ, ਧਿਆਨ ਨਾਲ ਹੁਣ ਫੜਨਾ ਪੈਣਾ ਜੀ ਸਾਨੂੰ। ਆਈ ਚੈੱਕ ਕਰ ਲਓ ਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ ਜੀ।
ਲੱਤ ਕਿੰਦੀ ਲੱਤ ਟੁੱਟੀ।
ਤੇ ਤੁਹਾਨੂੰ ਦੀ ਮੋਰ ਦਿਖਾਉਨੇ ਆ।
ਮੋਹਰ ਤੇ ਇਹਦੇ ਨਹੀਂ ਲੱਗੀ ਪੰਮੇ,
ਲੱਗੀ
ਹਟ ਗਈ, ਹਟ ਗਈ। ਆਹ ਆਪਣੇ ਕੋਲ ਉੜਦਾ ਹੁੰਦਾ ਜੀ ਕਾਲੇ ਬੱਲੇ ਵਾਲਾ, ਜਿਹੜਾ ਸਭ ਤੋਂ ਜ਼ਿਆਦਾ ਮਸ਼ਹੂਰ ਹੋਇਆ। ਤੇ ਆਹ ਲਾਲ ਚੀਨਾ ਹੀ ਨਾਲ, ਤੇ ਉਹ ਪਿੱਛੇ ਰੋਜੀ ਬੈਠੀ। ਆਹ ਜੋੜਾ ਇੱਧਰ ਬੈਠਾ ਜੀ ਤੇ ਆਹ ਲਾਲ ਚੀਨਾ, ਇਹਨੂੰ ਤਾਂ ਦਿਖਾਉਂਦੇ ਆ ਫੜ ਕੇ ਤੁਹਾਨੂੰ 2 ਮਿੰਟ ਫੜੀ, ਇਹਨੂੰ ਵੀ ਦਿਖਾਈਏ, ਇਹ ਵੀ ਰੁੱਸ ਜੂ।
ਹਨੂਮਾਨ।
ਆਹ ਚੈੱਕ ਕਰੋ ਜੀ, ਪੂਰਾ ਕਬੂਤਰ ਚੈੱਕ ਕਰੋ ਜੀ, ਲਾਲ ਚੀਨਾ ਨਿਰਾ। ਗਏ ਆਪਾਂ ਨੂੰ ਮੁੰਡੇ ਤੋਂ ਲੈ ਕੇ ਆਂਦਾ ਜੀ ਇਹ। ਪੱਲਾ ਚੈੱਕ ਕਰ ਲਓ ਬਾਈ।
ਕਿੰਦਾ ਇਹ?
2 ਮਿੰਟ, ਦੂਜਾ ਦੇਖ ਲਓ ਜੀ, ਰੰਗ ਰੁੰਗ ਤੇ ਲੱਗਿਆ ਹੀ ਹੈ ਜੀ। ਆਹ ਇਹਦੀ ਪੂਛ, ਆਹ ਇਹਦੇ ਪੰਜੇ ਜੀ, ਇੱਕ ਪੰਜਾ ਇਹਦਾ ਟੁੱਟਿਆ ਹੋਇਆ ਜੀ,
ਕਿਹੜਾ ਹੋਏ।
ਟੁੱਟਿਆ ਹੋਇਆ ਪੰਜਾ ਇਹਦਾ ਇੱਧਰੋਂ, ਪੰਜੇ ਤਾਂ ਨਹੀਂ ਆਪਾਂ। ਆਹ ਦੇਖੋ ਨਾ ਨਾ, ਉਹੀ ਆ ਗਿਆ ਜੀ। ਆਹ ਦੇਖੋ ਜੀ, ਖੱਟੀਆਂ ਅੱਖਾਂ ਦਾ, ਕਾਲੀ ਚੁੰਝ ਦਾ ਤੀਜਾ ਕਬੂਤਰ ਜਿਹੜਾ ਤੁਸੀਂ ਦੱਸੋਗੇ ਨਸਲ ਕਿਹੜੀ ਇਹਦੀ, ਤੁਹਾਨੂੰ ਵੀ ਦੇਖ ਲੈਂਦੇ, ਤੁਹਾਨੂੰ ਵੀ ਕਿੰਨੀ ਕੁ ਨੌਲੇਜ ਹੈ ਜੀ। ਆਹ ਦੇਖੋ ਜਦੋਂ ਵੀਡੀਓ, ਆਹ ਦੇਖੋ ਜੀ, ਚਿੱਟੀਆਂ ਅੱਖਾਂ ਦਾ ਕਬੂਤਰ, ਚਿੱਟੀਆਂ ਸੌਰੀ ਖੱਟੀਆਂ ਅੱਖਾਂ ਦਾ ਕਬੂਤਰ। ਤੇ ਆਹ ਦੇਖੋ ਇਹਦੀ ਦੱਸੋ ਜੀ, ਤੀਜਾ ਨੰਬਰ ਹੈ ਇਹ।
ਕਰੋ ਸ਼ੌਂਕ।
ਇਹ ਤੁਸੀਂ ਦੱਸੋ ਦੁਬਾਰਾ ਫੇਰ ਕਿਹੜੀ ਨਸਲ 'ਚ ਹੈ ਤੀਜੇ ਕਬੂਤਰ ਦੀ, ਕਮੈਂਟ ਕਰਿਓ ਜੀ। ਪਹਿਲੇ ਦੀ ਆਹ, ਦੂਜੇ ਦੀ ਆਹ, ਤੀਜੇ ਦੀ ਆਹ। ਜਿਹਨੇ ਸਹੀ ਕਮੈਂਟ ਕੀਤਾ ਜੀ ਉਹਨੂੰ ਆਪਾਂ ਗਿਫਟ ਕਰਾਂਗੇ ਕੋਈ ਕਬੂਤਰੀ ਇੱਕ।
ਇਹਦੇ ਦੂਜਾ ਪੱਲਾ ਦਿਖਾਈਓ,
ਆਹ ਦੇਖੋ ਜੀ ਦੂਜਾ ਪੱਲਾ,
ਇਹਦੇ ਪੰਜੇ ਦਿਖਾਈਓ ਜੀ।
ਆਹ ਦੇਖੋ ਜੀ ਇਹਦੇ ਪੰਜੇ, ਇਹਦੇ ਮੋਜ ਹੈ ਇਹਦੇ ਵੀ ਪੈਰਾਂ ਤੇ ਪਜਾਮੀ। ਆਹ ਇਹਦੀ ਪੂਛ ਹੈ ਜੀ। ਅਗਲੀ ਵੀਡੀਓ 'ਚ ਮਿਲਦੇ ਆ ਜੀ।